ਸਰ, ਮਾਮਲਾ ਇਸ ਤਰ੍ਹਾਂ, ਮੈਂ ਐਡਵੋਕੇਟ ਰਜੇਸ਼ ਖੰਨਾ, ਡਿਸਟ੍ਰਿਕਟ ਕੋਰਟ LUDHIANA ਤੋਂ ਬੋਲ ਰਿਹਾ। ਮਾਮਲਾ ਇਹ ਹੈ ਕਿ ਇੱਕ ਰਕੀਜਾ ਕੁਆਇਨ, ਫੇਕ ਰਕੀਜਾ ਕੁਆਇਨ, ਉਹਨਾਂ ਨੇ ਇਨਵੈਸਟਮੈਂਟ ਪਲਾਨ ਚਲਾਇਆ ਸੀ ਕਿ ਤੁਸੀਂ $100 ਸਾਨੂੰ ਦਿਓ, ਅਸੀਂ $300 ਤੁਹਾਨੂੰ ਰਿਟਰਨ 'ਚ ਦੇਵਾਂਗੇ। ਉਹਨਾਂ ਦੀ ਕੰਡੀਸ਼ਨ ਇਹ ਸੀ ਕਿ $1 ਅਸੀਂ ਪਰ ਡੇ ਦੇਵਾਂਗੇ ਤੁਹਾਨੂੰ। ਉਹਦੇ ਵਿੱਚ ਕੀ ਹੋਇਆ ਕਿ ਸੋਨੂੰ ਅੰਬੈਸਡਰ ਨੂੰ ਇਹਨਾਂ ਨੇ ਬਣਾਇਆ ਸੀ ਬ੍ਰਾਂਡ ਅੰਬੈਸਡਰ। ਜਦੋਂ ਇਹਨਾਂ ਕੋਲ ਰੁਪਈਆ ਇਕੱਠਾ ਹੋ ਗਿਆ, ਤਕਰੀਬਨ ਤਕਰੀਬਨ 1000 ਕਰੋੜ ਤੋਂ ਉੱਪਰ ਪੈਸਾ ਇਕੱਠਾ ਹੋ ਗਿਆ, ਤਾਂ ਇਹ ਕੰਪਨੀ ਹੋ ਗਈ ਫਰਾਰ। ਉਸ ਤੋਂ ਬਾਅਦ ਲੋਕਾਂ ਦੇ ਪੈਸੇ ਤਾਂ ਕੀ ਦੇਣੇ, ਇਹਨਾਂ ਨੇ ਉਲਟਾ ਲੜਨਾ ਝਗੜਨਾ ਸ਼ੁਰੂ ਕਰ ਦਿੱਤਾ ਲੋਕਾਂ ਨਾਲ। ਉਸ ਦੌਰਾਨ ਫਿਰ ਅਸੀਂ ਪੁਲਿਸ ਕੰਪਲੇਂਟ ਪਾਈ। ਪੁਲਿਸ ਕੰਪਲੇਂਟ ਜਦੋਂ ਨਾ ਸੁਣਵਾਈ ਹੋਈ,
ਜੀ ਜੀ।
ਜਦੋਂ ਪੁਲਿਸ ਕੰਪਲੇਂਟ ਸਾਡੀ ਨਾ ਸੁਣਵਾਈ ਹੋਈ, ਫਿਰ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਬਤੌਰ ਪਰਸਨਲ ਕੰਪਲੇਂਟ ਚਲਾਇਆ, ਜਿਸ ਵਿੱਚ ਮਾਨਯੋਗ ਰਮਨਪ੍ਰੀਤ ਕੌਰ ਮੈਡਮ ਨੇ ਇਹਨਾਂ ਨੂੰ ਨੋਨ ਬੇਲੇਬਲ ਵਾਰੰਟ ਅਰੈਸਟ ਭੇਜੇ। ਪਹਿਲਾਂ ਇਹਨਾਂ ਨੇ ਸੰਮਨ ਕੱਢੇ ਦੋ ਤਿੰਨ ਵਾਰ, ਚਾਰ ਵਾਰ ਨਹੀਂ ਆਏ। ਉਸ ਤੋਂ ਬਾਅਦ ਬੇਲੇਬਲ ਵਾਰੰਟ, ਫਿਰ ਨੋਨ ਬੇਲੇਬਲ ਵਾਰੰਟ ਕੱਢੇ ਗਏ ਨੇ। ਹੁਣ ਜਿਹੜੇ ਨੋਨ ਬੇਲੇਬਲ ਵਾਰੰਟ ਕੱਢੇ ਗਏ ਨੇ, ਥਰੂ ਕੰਸਰਨ SHO ਕੱਢੇ ਗਏ ਨੇ। ਉਹਨਾਂ ਨੇ ਹੁਕਮ ਦਿੱਤਾ ਹੈ ਕਿ ਇਹਨਾਂ ਨੂੰ ਜਾਂ ਤਾਂ ਕੋਰਟ ਦੇ ਵਿੱਚ ਬਤੌਰ ਵਿਟਨੈਸ ਪੇਸ਼ ਕੀਤਾ ਜਾਵੇ, ਨਹੀਂ ਤਾਂ ਹੁਣ ਉਹ ਬੰਬਈ ਤੋਂ ਆ ਕੇ SHO ਸਾਹਿਬ ਕੀ ਜਵਾਬ ਦਿੰਦੇ ਨੇ। ਇਹ ਡੇਟ ਅਗਲੀ ਹੈ 10/2/2025।
10/2, ਮਤਲਬ ਕਿ ਜਿਹੜੀ ਹੁਣ ਡੇਟ ਆ ਰਹੀ ਹੈ।
ਪਰਸੋਂ ਜਿਹੜੀ ਡੇਟ ਆ ਰਹੀ ਹੈ, 10/2/2025 ਕੋਰਟ ਦੀ ਡੇਟ ਹੈ, ਜਿਸ ਵਿੱਚ ਇਹਨਾਂ ਨੇ ਆ ਕੇ ਪੇਸ਼ ਹੋਣਾ ਹੈ ਜਾਂ ਜੋ ਵੀ ਜਵਾਬ ਇਹਨਾਂ ਵੱਲੋਂ ਆਏਗਾ, ਉਹ ਲੋੜੀਂਦੀ ਕਾਰਵਾਈ ਕੀਤੀ ਜਾਏਗੀ।
ਜੇਕਰ ਇਹ ਮਤਲਬ ਬੰਬੇ ਪੁਲਿਸ ਕਰੇਗੀ ਪੇਸ਼ ਨੂੰ ਸੰਬੰਧਿਤ ਥਾਣਾ?
ਪੁਲਿਸ ਟੀਮ ਇੱਥੋਂ ਬੰਬੇ ਲਈ ਰਵਾਨਾ ਹੋ ਚੁੱਕੀ ਹੈ।
ਹਾਂਜੀ, ਜੋ ਇਹਨਾਂ ਦੀ ਜੁਰਿਡਿਕਸ਼ਨ 'ਚ ਆਉਂਦਾ ਹੈ ਅੰਧੇਰੀ ਸੀਪੀ ਸਾਹਿਬ, ਉਹਨਾਂ ਵੱਲੋਂ ਹੋਏਗਾ ਕਾਰਵਾਈ। ਜੋ ਵੀ ਹੋਏਗੀ, ਉਹ ਡੇਟ ਤੇ ਪਤਾ ਲੱਗੇਗਾ।
ਜੇਕਰ ਨਹੀਂ ਮੰਨ ਲਓ ਪੇਸ਼ ਹੁੰਦੇ ਜਾਂ ਕੋਈ ਨਹੀਂ, ਤਾਂ ਫਿਰ ਕੀ ਅਗਲੇਰੀ ਕਾਰਵਾਈ ਹੋ ਸਕਦੀ ਹੈ ਸਰ?
ਅਗਲੀ ਕਾਰਵਾਈ ਇਹ ਹੋਏਗੀ, ਇਹ ਜਿਹੜੇ ਮਾਨਯੋਗ ਕੋਰਟ ਨੇ SHO, ਕੰਸਰਨ SHO ਨੂੰ ਆਰਡਰ ਕੀਤੇ ਹਨ ਅਰੈਸਟ ਵਾਰੰਟ Sonu Sood ਦੇ, ਉਹ ਥਰੂ ਆਪਰੇਟ ਹੋਣਗੇ ਪੁਲਿਸ ਤੇ। ਪੁਲਿਸ ਨੂੰ ਕੋਈ ਵੀ ਰਾਈਟ ਨਹੀਂ ਹੈ ਕਿ ਕਿਸੇ ਵੀ ਕੋਰਟ ਦੇ ਕਿਸੇ ਆਰਡਰ ਨੂੰ ਨਾ ਮੰਨਣ ਦਾ। ਜਾਂ ਤਾਂ ਉਹ ਆਪ ਪਰਸਨਲੀ ਪੇਸ਼ ਹੋ ਕੇ ਉਹ ਤਮੀਲੀ ਦਾ ਜਵਾਬ ਦੇਣਗੇ ਪੁਲਿਸ ਵਾਲੇ ਵੀ ਕੀ ਬਣਿਆ ਇਸ ਤਮੀਲੀ ਦੇ ਵਿੱਚ, ਉਹ ਆ ਰਹੇ ਨੇ, ਨਹੀਂ ਆ ਰਹੇ, ਕਦੋਂ ਆ ਰਹੇ ਨੇ ਜਾਂ ਕਿੱਥੇ ਨੇ।
ਸਰ, ਇਹ ਕੰਪਨੀ ਹੈ ਕਿੱਥੇ ਦੀ ਸੀ?
ਬੇਸਿਕਲੀ ਇਹ ਕੰਪਨੀ ਜਿਹੜੀ ਹੈ, ਵੈਸੇ ਤਾਂ ਕਿਸੇ ਦੀ ਵੀ ਨਹੀਂ ਹੈ। ਇਹ ਕੰਪਨੀ ਕੀ ਹੈ ਕਿ ਛੋਟੇ ਛੋਟੇ ਆਰਗੇਨਾਈਜ਼ ਕਰਦੀ ਹੈ ਫੰਕਸ਼ਨਸ ਅਲੱਗ-ਅਲੱਗ ਤਰ੍ਹਾਂ ਦੇ। ਜਿਸ ਤਰ੍ਹਾਂ Sonu Sood ਦਿੱਲੀ ਵਿੱਚ ਬ੍ਰਾਂਡ ਐਂਬੈਸਡਰ ਰਿਹਾ, ਗੋਆ ਵਿੱਚ ਕੀਤੇ ਨੇ, ਹਰਿਆਣੇ 'ਚ ਕਈ ਜਗ੍ਹਾ, ਰੋਹਤਕ, ਇਹਨਾਂ ਨੇ ਜਗ੍ਹਾ ਜਗ੍ਹਾ ਕੰਪੇਨ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਪੈਸਾ ਇਕੱਠਾ ਕਰਦੇ ਰਹੇ ਨੇ। ਜਦੋਂ ਕਾਫੀ ਪੈਸਾ ਮਾਤਰਾ 'ਚ ਇਕੱਠਾ ਹੋ ਗਿਆ, ਫਿਰ ਇਹ ਫਰਾਰ ਹੋ ਜਾਂਦੇ ਨੇ।
ਸਰ, ਕਿੰਨੇ ਕਿੰਨਾ ਕੁ ਵੱਡਾ ਫਰੋਡ ਹੋ ਸਕਦਾ ਤੁਹਾਡੇ ਸਾਹਮਣੇ?
ਇਹ ਹਾਂਜੀ। ਸਰ, ਜੋ ਵੀਡੀਓਜ਼ ਆ ਰਹੇ ਨੇ, ਇਹਦੇ 'ਚ ਮੇਨ ਅਕਿਊਜ਼ ਮੋਹਿਤ ਸ਼ੁਕਲਾ ਹੈ ਤੇ ਮਨੀਸ਼ ਉਪਾਧਿਆਏ, ਰਾਜੀਵ ਕੁਮਾਰ ਐਂਡ ਵਿਵੇਕ ਜੈਨ। ਇਹ ਚਾਰ ਮੇਨ ਅਕਿਊਜ਼ ਨੇ ਇਹਦੇ ਵਿੱਚ ਜਿਹੜੇ ਫਰਾਡ ਕਰਦੇ ਰਹੇ ਨੇ। ਇਹਦੇ ਵਿੱਚ ਜਿਹੜਾ ਵੀਡੀਓ ਸਾਹਮਣੇ ਆਈ ਹੈ ਮੋਹਿਤ ਸ਼ੁਕਲਾ ਦੀ, ਉਸਨੇ ਕੀ ਕਿਹਾ ਹੈ ਲੋਕਾਂ ਨੂੰ, ਜਦੋਂ ਲੋਕੀ ਭੜਕੇ ਤਾਂ ਉਸਨੇ ਕਿਹਾ ਹੈ ਕਿ ਮੈਂ 10 ਤੋਂ 15 ਲੱਖ ਲੋਕਾਂ ਦੇ ਪੈਸੇ ਆਈਡੀਜ਼ ਇਕੱਠੇ ਕੀਤੇ ਨੇ। ਇੱਕ ਆਈਡੀ ਜਿਹੜਾ ਹੈ ਉਹ 8000 ਰੁਪਏ ਦਾ ਹੈ, ਜਿਸ ਵਿੱਚ ਉਹ ਕਹਿ ਰਿਹਾ ਹੈ ਕਿ 10 ਤੋਂ 15 ਲੱਖ ਲੋਕਾਂ ਦੇ ਮੈਂ ਆਈਡੀ ਇਕੱਠੇ ਕੀਤੇ ਨੇ, ਇਹ ਪੈਸੇ ਮੈਂ ਵਾਪਸ ਕਰਾਂਗਾ, ਉਹ ਉਹਦੇ ਤੇ ਬਲੀਵ ਕਰਨ। ਇਹ ਉਹ ਦੇ ਰਿਹਾ ਅਨੁਸ਼ਾਸਨ ਆਪਣੇ ਵੀਡੀਓਜ਼ ਦੇ ਵਿੱਚ, ਜਿਸ ਤੋਂ ਲੱਗਦਾ ਹੈ ਕਿ ਇਹ ਮੈਟਰ 1000 ਕਰੋੜ ਤੋਂ ਵੀ ਉੱਪਰ ਦਾ ਹੈ, ਜੋ ਉਹਨਾਂ ਦੀ ਐਡਮਿਸ਼ਨ ਆ ਚੁੱਕੀ ਹੈ ਬਾਈ YouTube videos ਦੇ ਵਿੱਚ।
ਠੀਕ ਠੀਕ ਹੈ ਸਰ, ਇੱਕ ਹਿੰਦੀ।